Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਗੁੱਡ ਈਵਨਿੰਗ। ਅੱਜ ਭਾਦਸੋਂ ਦੇ ਵਾਰਡ ਨੰਬਰ ਦੋ ਤੋਂ ਕਿਰਨ ਗੁਪਤਾ ਜੀ, ਜਿਹੜੇ ਕਿ ਬੀਜੇਪੀ ਵੱਲੋਂ ਜਿੱਤੇ ਨੇ, ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਆ ਜੀ। ਔਰ ਮੈਂ ਗੁਪਤਾ ਫੈਮਿਲੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬੜਾ ਫਰਾਖ ਦਿਲੀ ਦਿਖਾ ਕੇ ਅੱਜ ਭਾਦਸੋਂ ਦੀ ਜਿਹੜੀ ਨਵੀਂ ਨਗਰ ਪੰਚਾਇਤ ਦੇ ਐਮਸੀ ਮੈਂਬਰ ਇਹ ਚੁਣੇ ਗਏ ਨੇ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਸਰਕਾਰ ਦੇ ਨਾਲ ਆ, ਕਿਉਂਕਿ ਅਸੀਂ ਚਾਹੁੰਦੇ ਕਿ ਭਾਦਸੋਂ ਦਾ ਵਿਕਾਸ ਹੋਵੇ, ਚਾਹੇ ਬਾਜ਼ਾਰ ਦਾ ਮਸਲਾ, ਚਾਹੇ ਕਾਲਜ ਦਾ ਮਸਲਾ, ਚਾਹੇ ਭਾਦਸੋਂ ਡਿਵੈਲਪਮੈਂਟ ਦਾ ਮਸਲਾ, ਉਹ ਸਾਰੇ ਕੰਮ ਜਿਹੜੇ ਆ ਕਿ ਤੁਸੀਂ ਕਰੋ, ਸਾਡਾ ਸਮਰਥਨ ਤੁਹਾਡੇ ਨਾਲ ਹੈ। ਕਿਉਂ ਗੁਪਤਾ ਜੀ, ਠੀਕ ਹੈ ਨਾ ਗੱਲ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ ਜੀ ਤੇ ਅਰਸ਼ਦ ਜੀ, ਜਿਹੜੇ ਸਾਡੇ ਅ, ਵਾਰਡ ਨੰਬਰ ਸੱਤ ਤੋਂ ਜਿਹੜੇ ਸਾਡੇ ਆਜ਼ਾਦ ਉਮੀਦਵਾਰ ਜਿੱਤੇ ਨੇ ਔਰ ਇਹਨਾਂ ਨੇ ਆਮ ਆਦਮੀ ਪਾਰਟੀ ਜਿਹੜੀ ਆਲਰੇਡੀ ਅੱਜ ਜੁਆਇਨ ਕਰ ਲਈ ਹੈ, ਜਿਨ੍ਹਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਇਹ ਸਾਡੀ ਟੀਮ ਦੇ ਮੈਂਬਰ ਨੇ। ਔਰ ਮੈਂ ਜਿਹੜੇ ਮੈਂਬਰ ਜਿੱਤੇ ਨੇ ਜੀ ਨਗਰ ਪੰਚਾਇਤ ਭਾਦਸੋਂ ਦੇ ਵਿੱਚ, ਮੈਂ ਸਭ ਨੂੰ ਹੱਥ ਜੋੜ ਕੇ ਮੁਬਾਰਕਬਾਦ ਦਿੰਦਾ ਬਹੁਤ-ਬਹੁਤ ਔਰ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਭਾਦਸੋਂ ਦੀ ਬਿਹਤਰੀ ਵਾਸਤੇ ਕੰਮ ਕਰਨਾ ਜੀ। ਵੋਟ ਪਾਈ ਦਾ ਫਾਇਦਾ ਤਾਂ ਜੇ ਆਪਣੇ ਭਾਦਸੋਂ ਦੇ ਕੰਮ ਹੋਣ, ਉਹਦੇ ਲਈ ਮੈਂ ਕਮਿਟਡ ਆ। ਮੈਨੂੰ ਮੁੱਖ ਮੰਤਰੀ ਸਾਹਿਬ ਨਾਲ ਤੁਹਾਨੂੰ ਨਾਲ ਲਿਜਾ ਕੇ ਮੀਟਿੰਗ ਕਰਾਉਣੀ ਪਵੇ, ਮੈਂ ਖੁਦ ਮੀਟਿੰਗ ਕਰਾਂ, ਐਡਵਾਈਜ਼ਰੀ ਜਿਹੜੀ ਆ ਏਜੀ ਸਾਹਿਬ ਨਾਲ ਗੱਲ ਕਰਕੇ ਕੋਰਟ ਦੇ ਵਿੱਚ ਜੋ ਮਸਲਾ ਉਹਦੇ ਲਈ ਡਿਸਕਸ਼ਨ ਕਰਨੀ ਪਵੇ, ਜਿਵੇਂ ਵੀ ਇਹ ਲੜਾਈ ਜਿਹੜੀ ਆ ਚੱਲ ਰਹੀ ਹੈ ਤਾਂ ਆਪਾਂ ਮਸਲਾ ਹੱਲ ਕਰਕੇ ਆਪਾਂ ਭਾਦਸੋਂ ਦਾ ਮਾਲਕਾਨਾ ਹੱਕ ਔਰ ਜੋ ਵੀ ਬਾਜ਼ਾਰ ਦੀ ਖੂਬਸੂਰਤੀ, ਡਿਵੈਲਪਮੈਂਟ, ਚੰਗੇ ਸ਼ੋਰੂਮ, ਚੰਗੇ ਬ੍ਰਾਂਡਡ ਸ਼ੋਰੂਮ ਖੋਲਣ ਭਾਦਸੋਂ ਦੇ ਵਿੱਚ, ਉਹਦੇ ਲਈ ਅਸੀਂ ਸਾਰਿਆਂ ਨੇ ਮਿਲ ਕੇ ਕੰਮ ਕਰਨਾ। ਸੋ ਅ, ਗੁਪਤਾ ਸਾਹਿਬ ਦੇ ਪਰਿਵਾਰ ਨੇ, ਮੈਡਮ ਅ, ਅ, ਜਿਹੜੇ ਅ, ਕਿਰਨ ਗੁਪਤਾ ਜੀ ਵਾਰਡ ਨੰਬਰ ਦੋ ਤੋਂ ਐਮਸੀ ਚੁਣੇ ਗਏ ਨੇ, ਉਹਨਾਂ ਨੇ ਸਮਰਥਨ ਦਿੱਤਾ ਜੀ। ਔਰ ਅਰਸ਼ਦ ਜੀ ਵਾਰਡ ਨੰਬਰ ਸੱਤ ਤੋਂ ਜਿਹੜੇ ਨੇ ਜੀ ਐਮਸੀ ਸਾਹਿਬਾਨ ਚੁਣੇ ਗਏ ਸੀਗੇ ਆਜ਼ਾਦ ਉਮੀਦਵਾਰ, ਤੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਢੀਂਡਸਾ ਸਾਹਿਬ, ਬੱਬੀ ਪਾਜੀ ਹੋਰੀ, ਸਾਡੇ ਸਾਰੇ ਐਮਸੀ ਸਾਹਿਬਾਨ ਜਿਹਨੇ ਇੱਥੇ ਮੈਂਬਰ ਸਾਹਿਬਾਨ ਖੜੇ ਨੇ, ਅਹ ਸੂਦ ਸਾਹਿਬ ਸਾਡੇ ਖੜੇ ਨੇ, ਸਾਡੇ ਰੁਪਿੰਦਰ ਜੀ ਖੜੇ ਨੇ, ਮੇਰਾ ਛੋਟਾ ਵੀਰ ਜੀਵਨ ਹੈ, ਦੀਪਾ ਰਾਮਗੜ੍ਹ ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਹੈ, ਅਹ ਸ਼ੈਂਕੀ ਸ਼ੰਗਲਾ ਹੈ ਜੀ, ਅਹ, ਅਹ, ਆਪਣਾ ਅਹ, ਜੋਗਾ ਹੈ ਜੀ, ਕਮਲ ਹੈ, ਅਹ, ਆਪਣਾ ਲੱਕੀ ਪਾਸੋਂ ਹੈ ਜੀ, ਲਾਡੀ ਜੀ ਨੇ ਮੇਰਾ ਵੀਰ ਹੈ, ਅਹ, ਸਰਪੰਚ ਸਾਹਿਬ ਖੜੇ ਨੇ, ਅਹ, ਸਾਡੇ ਅਹ, ਚਾਵਲਾ ਸਾਹਿਬ, ਅੰਗਰੇਜ਼ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਨੂਰਪੈ ਕੁੰਡਰ ਸਾਹਿਬ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਮੇਰਾ ਇਹ ਮਨ ਦੀ ਤਮੰਨਾ ਹੈ ਜੀ ਕਿ ਸਾਰੇ ਨਾਲ ਚੱਲਣ ਔਰ ਆਪਾਂ ਆਪਣੇ ਭਾਦਸੋਂ ਦੀ ਡਿਵੈਲਪਮੈਂਟ ਕਰਕੇ ਆਪਾਂ ਇੱਕ ਨਵਾਂ ਇਤਿਹਾਸ ਬਣਾਈਏ। ਤੁਸੀਂ ਸਾਰੇ ਮੇਰਾ ਸਾਥ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਾਨ ਸ਼੍ਰੀ ਰਾਮ ਕੀ ਜੈ।